ਫਗਵਾੜਾ ਦੇ ਮੁਹੱਲਾ ਸੰਤੋਖਪੁਰਾ ਵਿਖੇ ਇੱਕ ਬਜ਼ੁਰਗ ਵਿਅਕਤੀ ਦੀ ਭੇਤ ਭਰੇ ਹਾਲਾਤਾਂ ਵਿੱਚ ਲਾਸ਼ ਮਿਲਣ ਦੀ ਸੂਚਨਾ ਮਿਲੀ ਹੈ। ਮ੍ਰਿਤਕ ਵਿਅਕਤੀ ਦੀ ਸ਼ਨਾਖਤ ਨਹੀਂ ਹੋ ਸਕੀ। ਇਸ ਦੌਰਾਨ ਮੁਹੱਲਾ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਉੱਪਰ ਖੱਜਲ ਖੁਆਰ ਕਰਨ ਦੇ ਦੋਸ਼ ਲਗਾਏ। ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਫਿਲਹਾਲ ਪੁਲਿਸ ਵੱਲੋਂ ਲਾਸ਼ ਨੂੰ ਬਹੱਤਰ ਘੰਟੇ ਲਈ ਮੁਰਦਾ ਘਰ ਵਿਖੇ ਰਖਵਾ ਦਿੱਤਾ ਗਿਆ ਹੈ।
ਭਾਈ, ਅਸੀਂ ਇੱਥੇ ਇੱਕ ਨਾ ਲਵਾਰਿਸ ਲਾਸ਼ ਸੀਗੀ ਲਾਸ਼ ਸੀਗੀ ਅਸੀਂ ਉਹਨਾਂ ਦੇ ਕੋਲ ਗਏ ਥਾਣੇ ਸਤਨਾਮਪੁਰੇ ਇਤਲਾਹ ਕਰਨ ਕਿ ਇਹ ਇੱਥੇ ਇੱਦਾਂ ਦਾ ਕੋਈ ਬੰਦਾ ਹੈ ਵੀ ਉਹ ਪਿਆ, ਉਹਨੂੰ ਕਿੱਥੇ ਲੈ ਕੇ ਜਾਣਾ। ਉਹ ਕਹਿੰਦਾ ਜੀ ਆਪਣੇ ਕਮੇਟੀ ਘਰ ਦੱਸੋ। ਕਮੇਟੀ ਘਰ ਗੱਲ ਕੀਤੀ, ਉਹ ਕਹਿੰਦੇ ਸਿਵਲ ਦੱਸੋ। ਭਾਈ, ਇੱਥੇ ਕੋਈ ਬੰਦੇ ਦੀ ਕੋਈ ਵੈਲਿਊ ਹੈ ਨਹੀਂ ਗੀ। ਜੋ ਇੱਥੇ ਦੀਆਂ ਸਰਕਾਰਾਂ ਦੇ ਹਾਲਾਤ ਆ, ਕੁਛ ਨਹੀਂਗਾ ਬੰਦੇ ਲਈ। ਇਹਨਾਂ ਨੇ ਇੱਕ ਮਰਿਆ, ਲੋਕੀ ਉਹ ਚੱਕ ਕੇ ਕਿਤੇ ਸਾਈਡ ਤੇ ਕਰ ਦਿੰਦੇ ਆ। ਥਾਣੇ ਵਾਲੇ ਗੇੜੀਆਂ ਪਾਈ ਜਾਂਦੇ ਆ। ਜੇ ਅਸੀਂ ਇੱਕ ਸੌ ਬਾਰਾਂ ਤੇ ਕ- ਕੀਤੀ ਕਾਲ, ਉਹ ਕਹਿਣ ਡੇ ਜੀ ਤੁਹਾਡੇ ਕੋਲ ਪ੍ਰਸ਼ਾਸਨ ਪਹੁੰਚਦਾ। ਜੇ ਉਹ ਆਏ, ਉਹ ਕਹਿੰਦੇ ਸਾਡਾ ਸਦਰ ਏਰੀਆ, ਸਾਡਾ ਨਹੀਂ ਏਰੀਆ ਪੈਂਦਾ। ਕੀ ਕੋਈ ਬੰਦੇ ਦੀ ਇੱਥੇ ਵੈਲਿਊ ਹੈ ਨਹੀਂ ਗੀ।
ਕਿੰਨੇ ਵਜੇ ਦੀ ਡੈਥ ਹੋਈ ਹੈ ਭਾਜੀ ਇਹਨਾਂ ਦੀ?
ਇਹ ਸਵੇਰ ਦੀ ਸਾਢੇ ਦਸ ਗਿਆਰਾਂ ਵਜੇ ਦੀ ਏਦਾਂ ਹੀ ਲਾਸ਼ ਪਈ ਆ। ਅਸੀਂ ਸਾ- ਸਾਰੇ ਪਾਸੇ ਜਾਏ ਆ, ਕੋਈ ਇਹਦੇ ਬਾਰੇ ਗੌਰ ਨਹੀਂ ਕਰ ਰਿਹਾ ਆ। ਅਸੀਂ ਸਾਰਿਆਂ ਦੇ ਕੋਲ ਜਾਏ ਆ।
ਇਹ ਮਹੱਲਾ ਕਿਹੜਾ ਪੈਂਦਾ ਭਾਜੀ?
ਇਹ ਮਹੱਲਾ ਸੰਤੋਖਪੁਰਾ ਪੈਂਦਾ ਜੀ, ਥਾਣਾ ਸਤਨਾਮਪੁਰਾ ਆ। ਉਹਨਾਂ ਦੇ ਵਿੱਚੋਂ ਉੱਥੇ ਅਸੀਂ ਗਏ, ਮੁੰਸ਼ੀ ਸਾਹਿਬ ਕਹਿੰਦੇ ਜੀ ਸਾਡਾ ਕੋਈ ਰੋਲਾ ਨਹੀਂ ਗਾ ਇਹਦੇ ਵਿੱਚ।
ਭਾਈ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹੰਸਰਾਜ ਜੀ।
ਕਿੱਥੇ ਦੇ ਰਹਿਣ ਵਾਲੇ ਆ?
ਮੱਲਾ ਸੰਤੋਖਪੁਰਾ ਜੀ।
ਤੇ ਅੱਜ ਇੱਕ ਦੁਕਾਨ ਦੇ ਲਾਗੇ ਡੈੱਡ ਬੋਡੀ ਪਈ ਆ, ਇਹ ਕੀ ਮਾਮਲਾ ਹੈ?
ਇਹ ਲਵਾਰਸ ਆਪਣੇ ਜਿੱਦਾਂ ਬਾਬਾ ਘੁੰਮਦਾ ਹੁੰਦਾ ਸੀਗਾ ਮਹੱਲੇ 'ਚ, ਕਰੀ ਪੁਲ ਤੇ ਚੱਲ ਜਾਣਾ, ਕਰੀ ਕਵਾਨਾ, ਕਿੱਧਰ ਵੀ ਘੁੰਮਦਾ ਰਹਿੰਦਾ ਹੁੰਦਾ ਸੀ ਇਹ। ਇੱਥੇ ਰੋਟੀ ਪਾਣੀ ਸਾਰੇ ਦਿੰਦੇ ਨੇ ਦੁਕਾਨ ਦੇ ਮੂਹਰੇ ਜਿੱਥੇ ਰਹਿੰਦਾ ਸੀਗਾ। ਇਹ ਪੂਰਾ ਹੋ ਗਿਆ ਅੱਜ।
ਤੇ ਬੋਡੀ ਸਭ ਤੋਂ ਪਹਿਲਾਂ ਕਿਹਨੇ ਦੇਖੀ?
ਸਭ ਤੋਂ ਪਹਿਲਾਂ ਆਪਾਂ ਹੀ ਦੇਖੀ ਮਹੱਲੇ ਦੇ ਜਿੱਦਾਂ।
ਕਿੰਨੇ ਕੁ ਵਜੇ ਦੀ ਡੈਥ ਹੋਈ ਹੈ ਇਹ?
ਇਹ ਸਾਢੇ ਕੁ ਦਸ ਕੁ ਵਜੇ ਨਾਲ, ਗਿਆਰਾਂ ਕੁ ਵਜੇ ਨਾਲ ਹੋ ਗਈ ਸੀ।
ਤੇ ਕਿੰਨਾ ਟਾਈਮ ਹੋ ਗਿਆ ਹੁਣ?
ਹੁਣ ਤਾਂ ਕਾਫੀ ਟਾਈਮ ਹੋ ਗਿਆ, ਜਦ ਦੇ ਅਸੀਂ ਲੱਗੇ ਆ, ਸੰਸਕਾਰ ਦਾ ਸਾਰਾ ਸਮਾਨ ਲੈ ਕੇ ਆਂਦਾ ਆ।
ਤਿੰਨ-
ਕੋਈ ਨਹੀਂ ਆ ਕਾਰਵਾਈ ਕਰਨ ਨੂੰ ਜੀ ਆਉਂਦਾ ਜੀ ਇੱਥੇ।
ਕੋਈ ਪੁਲਿਸ ਨੂੰ ਸੂਚਨਾ ਦਿੱਤੀ ਸੀਗੀ?
ਸੂਚਨਾ ਦਿੱਤੀ, ਉਹ ਕਹਿੰਦੇ ਕਮੇਟੀ ਘਰ ਜਾਓ। ਉੱਥੇ ਹੀ ਗਏ, ਉਹ ਕਹਿੰਦੇ ਉੱਥੇ ਹੀ ਜਾਓ। ਕਮੇਟੀ ਘਰ ਗਏ, ਉਹ ਕਹਿੰਦੇ ਸਿਵਲ ਹਸਪਤਾਲ ਜਾਓ। ਸਿਵਲ ਹਸਪਤਾਲ ਗਏ, ਉਹ ਕਹਿੰਦੇ ਉੱਥੇ ਹੀ ਜਾਓ। ਹੁਣ ਦੱਸੋ ਕਿੱਥੇ ਜਾਈਏ?
ਏਰੀਆ ਕਿਹਦਾ ਪੈਂਦਾ ਇਹ ਥਾਣੇ ਦਾ? ਏਰੀਆ ਕਿਹਦਾ ਪੈਂਦਾ?
ਆਪਣਾ ਸਦਰ ਇੱਥੇ ਸੀੜੀ ਪੈਂਦਾ ਇੱਧਰ ਸਤਨਾਮਪੁਰ।
ਤੇ ਸਤਨਾਮਪੁਰੀ ਨੂੰ ਫੋਨ ਨਹੀਂ ਕੀਤਾ ਪੁਲਿਸ ਨੂੰ?
ਕੀਤਾ ਉੱਥੇ, ਉਹ ਕਹਿੰਦੇ ਸਾਡੀ ਕਹਿੰਦੇ ਹੈ ਨਹੀਂ ਕਾਰ, ਉੱਧਰ ਜਾਓ।
ਤੇ ਜਿਹੜੇ ਸਦਰ ਵਾਲੇ ਆਏ ਸੀ, ਇਹ ਕੀ ਕਰਨ ਆਏ ਸੀਗੇ?
ਇਹ ਵੀ ਉੱਦੇ ਬਸ ਗੇੜੀ ਮਾਰ ਕੇ ਚਲ ਗਏ ਜੀ।
ਇਹ ਬਾਬਾ ਉੱਥੇ ਰਹਿੰਦਾ ਕਿੱਥੇ ਆ? ਇਹ ਕੋਈ ਘਰ ਹੈਗਾ ਇਹਦਾ?
ਕੋਈ ਘਰ ਬਾਰ ਨਹੀਂ, ਪਤਾ ਨਹੀਂ ਕਿੱਥੇ ਦਾ ਆ। ਇੱਥੇ ਤਾਂ ਜਿੱਦਾਂ ਮਹੱਲੇ 'ਚ ਘੁੰਮਦਾ ਹੁੰਦਾ ਸੀਗਾ।
ਕਿੰਨੇ ਟਾਈਮ ਤੋਂ ਘੁੰਮਦਾ ਸੀਗਾ ਇਹ ਬਾਬਾ?
ਘੱਟੋ ਘੱਟ ਤਿੰਨ ਚਾਰ ਸਾਲ ਹੀ ਹੋ ਗਏ ਇੱਥੇ ਘੁੰਮਦੇ ਨੂੰ ਜੀ।
ਉਧਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਫਿਲਹਾਲ ਪੁਲਿਸ ਵੱਲੋਂ ਲਾਸ਼ ਨੂੰ ਪਹਿਚਾਣ ਵਾਸਤੇ ਬਹੱਤਰ ਘੰਟੇ ਲਈ ਸਿਵਲ ਹਸਪਤਾਲ ਦੇ ਮੁਰਦਾ ਘਰ ਵਿਖੇ ਰਖਵਾਇਆ ਗਿਆ ਹੈ।
ਸਰ, ਤੁਸੀਂ ਸਤਨਾਮਪੁਰੇ ਥਾਣੇ ਤੋਂ ਆਏ ਆ, ਕੀ ਮਾਮਲਾ ਜੀ?
ਸਾਨੂੰ ਇੱਕ ਟੈਲੀਫੋਨ ਆਇਆ ਸੀ, ਇੱਕ ਡੈੱਡ ਬੋਡੀ ਸੰਤੋਖਪੁਰੇ ਮਹੱਲੇ ਦੇ ਕੋਈ ਬਾਹਰ ਪਈ ਹੈ। ਉਹ ਲੈ ਕੇ ਅਸੀਂ ਮੋਰਚੀ ਦੇ ਸਿਵਲ ਹਸਪਤਾਲ ਰਖਾ ਦਿੱਤੀ ਹੈ। ਉਹਨੂੰ ਬਹੱਤਰ ਘੰਟੇ ਤੱਕ ਹਸਪਤਾਲ ਰੱਖਿਆ ਜਾਊਗਾ ਮੋਰਚੇ ਵਿੱਚ, ਉਹ ਤੋਂ ਅਗਲੀ ਵਾਰ ਕਾਰਵਾਈ ਕੀਤੀ ਜਾਏਗੀ।
ਸਰ, ਕੋਈ ਪਛਾਣ ਪਤਾ ਲੱਗੀ ਬੰਦੇ ਦੀ ਕੌਣ?
ਨਹੀਂ, ਪਛਾਣ ਨਹੀਂ ਲੱਗੀ, ਪਰ ਅਨਨੋਨ ਡੈੱਡ ਬੋਡੀ।
ਹਾਂਜੀ ਡਾਕਟਰ ਸਾਹਿਬ, ਇੱਕ ਡੈੱਡ ਬੋਡੀ ਆਈ ਹੈ ਜੀ, ਕੀ ਮਾਮਲਾ ਹੈ ਸਾਰਾ?
ਅੱਜ ਕਰੀਬਨ ਚਾਰ ਪੌਣੇ ਚਾਰ ਵਜੇ ਇੱਕ ਸਤਨਾਮਪੁਰੇ ਦੇ ਮੁਲਾਜ਼ਮ ਏਐਸਆਈ ਰੈਂਕ ਦੇ ਇੱਕ ਅਨਨੋਨ ਡੈੱਡ ਬੋਡੀ ਲੈ ਕੇ ਆਏ, ਜਿਹਦੀ ਉਮਰ ਕਰੀਬਨ ਸੱਠ ਤੋਂ ਪੈਂਹਠ ਸਾਲ ਹੈ, ਤੇ ਉਹ ਅਸੀਂ ਮੋਰਚਰੀ ਰਖਾ ਕੇ ਅ, ਅਗੇਤਰੀ ਕਾਰਵਾਈ ਲਈ ਪੁ- ਅ, ਪੁਲਿਸ ਨੂੰ ਦੱਸ ਦਿੱਤਾ ਗਿਆ।
ਕੋਈ ਸਰ ਸੱਟ ਚੋਟ ਤਾਂ ਨਹੀਂ ਹੈਗੀ ਕੋਈ ਬਜ਼ੁਰਗ ਦੇ ਕਿਸੇ ਦੇ?
ਨਹੀਂ, ਇਹੋ ਜਿਹਾ ਬਾਅਦ ਚੋਂ ਪਤਾ ਲੱਗਿਆ, ਪੋਸਟਮਾਰਟਮ ਕਰਕੇ ਹੀ ਪਤਾ ਲੱਗ ਰਿਹਾ ਸਾਰੀ ਚੀਜ਼।
ਠੀਕ ਹੈ।